ਓਕੇ।
ਹਾਂ।
ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜਾ ਰਹੇ ਹਾਂ ਚੰਡੀਗੜ੍ਹ ਨੂੰ। ਚੰਡੀਗੜ੍ਹ ਅੱਜ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਮਨਰੇਗਾ ਦੇ ਸੰਬੰਧ 'ਚ, ਜਿਹੜਾ ਮੋਦੀ ਸਰਕਾਰ ਨੇ ਨਵਾਂ ਕਾਨੂੰਨ ਹੈ V B G RAM ਜੀ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਚੰਡੀਗੜ੍ਹ ਨੂੰ ਜਾ ਰਹੇ ਹਾਂ। ਰਸਤੇ ਦੇ ਵਿੱਚ ਰੁਕੇ ਹਾਂ ਅਸੀਂ ਖਾਣਾ ਖਾਣ ਲਈ। ਆਓ ਤੁਹਾਨੂੰ ਦਿਖਾਵਾਂ। ਦੇਖੋ, ਲਾਲ ਮਿਰਚ ਦਾ ਅਚਾਰ। ਦੇਖੋ ਕਿੰਨੀ ਸੋਹਣੀ ਗੈਲਰੀ ਬਣੀ ਹੋਈ ਹੈ। ਇਹ ਸਰਹੰਦ ਲੰਘ ਗਿਆ, ਸਰਹੰਦ ਲੰਘ ਗਿਆ, ਅੱਗੇ ਅੱਗੇ। ਅੱਛਾ, ਪੰਜਾਬ ਪੰਜਾਬੀ ਰਸੋਈ ਦੇ ਵਿੱਚ ਅਸੀਂ ਜਿਹੜਾ ਬ੍ਰੇਕਫਾਸਟ ਹੈ ਕਰ ਲਿਆ, ਮੇਰੇ ਨਾਲ ਦੇ ਸਾਥੀਆਂ ਨੇ ਵੀ ਕਰ ਲਿਆ। ਹੁਣ ਇੱਥੋਂ ਅਸੀਂ ਬਸ ਚਾਹ ਪੀ ਰਹੇ ਨੇ, ਫਿਰ ਚੱਲਦੇ ਆ ਚੰਡੀਗੜ੍ਹ ਲਈ। ਦੇਖੋ, ਇੱਥੋਂ ਦੀ ਲੋਕੇਸ਼ਨ ਹੈ ਜਿਹੜੀ ਬੜੀ ਪਿਆਰੀ ਆ, ਸਾਫ ਸੁਥਰਾ ਹੈ ਜਿਹੜਾ ਖਾਣਾ ਸਾਫ ਸੁਥਰਾ ਮਿਲਦਾ। ਮੇਨ ਗੱਲ ਇਹ ਆ, ਮੈਨੂੰ ਇੱਥੋਂ ਦਾ ਜਿਹੜਾ ਖਾਣਾ ਹੈਗਾ ਪਸੰਦ ਆਇਆ। ਬ੍ਰੇਕਫਾਸਟ ਕਰਨ ਤੋਂ ਬਾਅਦ ਹੁਣ ਚੱਲੇ ਆ ਅਸੀਂ ਆਪਣੀ ਗੱਡੀ ਵੱਲ। ਆ ਜਾਓ ਜੀ।
ਦੇਖ ਨਜ਼ਾਰਾ।
ਆਹ ਦੇਖੋ, ਇੱਧਰ ਪਾਰਕ ਬਣਿਆ ਹੋਇਆ, ਬੱਚੇ ਝੂਟੇ ਲੈਂਦੇ ਨੇ। ਮੇਰਾ ਵੀ ਦਿਲ ਕਰਦਾ, ਪਰ ਸਾਡੇ ਕੋਲ ਟਾਈਮ ਨਹੀਂ ਹੈਗਾ। ਹੁਣ ਅਸੀਂ ਜਾ ਰਹੇ ਹਾਂ ਕਿਉਂਕਿ ਅਸੀਂ ਟਾਈਮ ਸਿਰ ਪਹੁੰਚਣਾ ਵੀ ਆ। ਫਿਰ ਉੱਥੋਂ ਦਾ ਜਿਹੜਾ ਸੀਨ ਆ, ਮੈਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੀ ਫਾਈਵ ਚੈਨਲ ਪੰਜਾਬੀ। ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਹੈਗਾ ਹੈ, ਮਨਰੇਗਾ ਨੂੰ ਜਿਹੜਾ ਸੈਂਟਰ ਸਰਕਾਰ ਨੇ ਚੇਂਜ ਕਰਕੇ ਖਾਸ ਤੌਰ ਤੇ V B. G RAM G bill 'ਚ ਤਬਦੀਲ ਕਰ ਦਿੱਤਾ, ਉਸ ਨੂੰ ਲੈ ਕੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਸੀ ਔਰ ਉਸ ਨੂੰ ਦੇਖਣ ਵਾਸਤੇ, ਕਿਉਂਕਿ ਆਮ ਆਦਮੀ ਪਾਰਟੀ ਇਹਦਾ ਵਿਰੋਧ ਕਰ ਰਹੀ ਹੈ, ਮਤਾ ਲੈ ਕੇ ਆਈ ਹੈ ਵਿਧਾਨ ਸਭਾ ਦੇ ਵਿੱਚ, ਤੇ ਬਾਕੀ ਜਿਹੜੀ ਕਾਂਗਰਸ ਹੈਗੀ ਹੈ ਉਹਨੂੰ ਨਾਮ ਨਾਲ ਖਾਸ ਤੌਰ ਤੇ ਜਿਹੜਾ ਹੈਗਾ ਉਹ ਪ੍ਰੋਬਲਮ ਹੈ। ਉਹ ਕਹਿੰਦੇ ਕਿ ਮਨਰੇਗਾ ਮਹਾਤਮਾ ਗਾਂਧੀ ਦੇ ਨਾਮ ਤੇ ਸੀ, ਜੀ ਰਾਮ ਜੀ ਨਾਮ ਰੱਖਣ ਦੀ ਕੀ ਲੋੜ ਸੀਗੀ? ਔਰ ਬਾਕੀ ਪਾਰਟੀਆਂ ਵੀ ਸੀਗੀਆਂ ਇੱਥੇ, ਤੇ ਪੰਜਾਬ ਸਰਕਾਰ ਜਾਂ ਫਿਰ ਕਹਿ ਸਕਦੇ ਹਾਂ ਕਿ ਸਰਕਾਰ ਜਿਹੜੀ ਹੈਗੀ ਹੈ ਉਹ ਇਸ ਕਰਕੇ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀ ਤਾਂ ਕਿ ਇਸ ਨੂੰ ਜਿਹੜਾ ਹੈਗਾ ਇਹਦਾ ਇਹਦੇ ਵਿਰੋਧ ਵਿੱਚ ਖੜੇ ਹੋਇਆ ਜਾ ਸਕੇ। ਪਰ ਉਸ ਦੇ ਨਾਲ ਹੀ ਅੱਜ ਸਭ ਤੋਂ ਵੱਡੀ ਜਿਹੜੀ ਗੱਲ ਦੇਖਣ ਨੂੰ ਮਿਲੀ ਹੈ ਕਿ ਇਸ ਵਿਸ਼ੇਸ਼ ਸੈਸ਼ਨ ਨੂੰ ਜਿਹੜਾ ਕਿ ਮਨਰੇਗਾ ਦਾ ਨਾਮ ਤਬਦੀਲ ਕਰਨ ਨੂੰ ਲੈ ਕੇ ਵਿਰੋਧ ਜਤਾਉਣ ਵਾਸਤੇ, ਮਤਾ ਲਿਆਉਣ ਵਾਸਤੇ ਸਰਕਾਰ ਲੈ ਕੇ ਆਈ ਸੀ, ਉਹਦੇ ਵਿੱਚ ਜਿਹੜੇ ਮਜ਼ਦੂਰ ਨੇ ਜਾਂ ਮਨਰੇਗਾ ਦੇ ਨਾਲ ਜਿਹੜੇ ਐਸੋਸੀਏਟਿਡ ਲੋਕ ਨੇ ਉਹ ਵੀ ਅੱਜ ਇੱਥੇ ਦੇਖਣ ਸਪੈਸ਼ਲ ਆਏ ਸੀਗੇ। ਔਰ ਡੈਫੀਨੇਟਲੀ ਇਸ ਕਰਕੇ ਦੇਖਣ ਆਏ ਸੀ ਕਿ ਕਿਹੜੀ ਕਿਹੜੀ ਪਾਰਟੀਆਂ ਜਿਹੜੀਆਂ ਉਹਨਾਂ ਦੇ ਨਾਲ ਖੜੀਆਂ ਹੁੰਦੀਆਂ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਢਾਹ ਲਾਈ ਜਾ ਰਹੀ ਹੈ ਸਾਡੇ ਕੰਮਕਾਜ ਨੂੰ, ਰੋਜ਼ੀ ਰੋਟੀ ਸਾਡੀ ਜਿਹੜੀ ਹੈ ਖਤਰੇ ਵਿੱਚ ਹੈ। ਸਾਡੇ ਨਾਲ ਇੱਥੇ ਕੁਝ ਆਏ ਹੋਏ ਨੇ ਜਿਹੜੇ ਦੇਖਣ ਵਿਧਾਨ ਸਭਾ ਆਏ ਸੀਗੇ ਖਾਸ ਕਰਕੇ। ਤੁਸੀਂ ਆਪਣਾ ਨਾਮ ਦੱਸੋ।
ਮੈਂ ਆ ਕਾਮਰੇਡ Parmjeet ਕੌਰ gumti, ਡਿਸਟ੍ਰਿਕਟ ਬਰਨਾਲਾ, ਹਲਕਾ ਮਹਿਲ ਕਲਾਂ।
ਜੀ ਜੀ ਤੁਸੀਂ ਅੱਜ ਦੇਖਣ ਆਏ ਸੀ ਤੇ ਮਨਰੇਗਾ ਦਾ ਜਿਹੜਾ ਜਿਸ ਤਰੀਕੇ ਦੇ ਨਾਲ ਨਾਮ ਬਦਲਿਆ ਗਿਆ ਹੈ, ਤੁਹਾਨੂੰ ਕਿਵੇਂ ਦਾ ਲੱਗਿਆ ਇਜਲਾਸ? ਤੁਸੀਂ ਸਾਰਾ ਦੇਖਿਆ, ਤਕਰੀਬਨ ਖਤਮ ਹੋਣ ਤੇ ਆ ਗਿਆ ਇਜਲਾਸ, ਤੇ ਤੁਹਾਨੂੰ ਕੀ ਮਤਲਬ ਤੁਸੀਂ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਕੀ ਨਿਕਲਿਆ ਤੁਹਾਡੇ ਮੁਤਾਬਿਕ, ਨਿਚੋੜ ਨਿਕਲਿਆ ਕੁਝ?
ਹਾਂਜੀ, ਜਿਵੇਂ ਅੱਜ ਸਪੈਸ਼ਲ ਜਿਹੜਾ ਹੈਗਾ ਗਾ ਇਜਲਾਸ ਬੁਲਾ ਕੇ ਸਰਕਾਰ ਨੇ ਬੜਾ ਵਧੀਆ ਕੀਤਾ। ਸਾਨੂੰ ਪਤਾ ਲੱਗ ਗਿਆ ਕਿ ਭਾਜਪਾ ਦਾ ਜਿਹੜਾ ਗਰੀਬ ਵਿਰੋਧੀ ਚਿਹਰਾ ਗਾ ਉਹ ਨੰਗਾ ਹੋ ਗਿਆ। ਜਦੋਂ ਵੀ ਭਾਜਪਾ ਦੇ ਜਿਹੜੇ ਹੈਗੇ ਨੇ ਵਿਧਾਇਕ ਬੋਲਦੇ ਸੀ, ਉਹ ਮੋਦੀ ਵਾਲੀ ਭਾਸ਼ਾ ਹੀ ਬੋਲਦੇ ਸੀ ਵੀ ਇਹ ਮਜ਼ਦੂਰਾਂ ਦੇ ਹੱਕ 'ਚ ਆਇਆ ਜਿਹੜਾ ਕਾਨੂੰਨ ਆ, ਜਦੋਂ ਕਿ ਮਜ਼ਦੂਰਾਂ ਲਈ ਬੜਾ ਘਾਤਕ ਹੈ। ਅਸੀਂ ਦੇਖਿਆ ਕਾਂਗਰਸ ਪਾਰਟੀ ਵਾਲੇ ਦੇ ਹੱਕ 'ਚ ਬੋਲਦੇ ਨੇ ਵੀ ਇਹ ਮੋਦੀ ਨੇ ਮਾੜਾ ਕੀਤਾ, ਪਰ ਜਿਹੜੀ ਆਮ ਆਦਮੀ ਪਾਰਟੀ ਆ ਉਹਨਾਂ ਨੇ ਤਾਂ ਇਹਦੇ ਕਾਨੂੰਨ ਦੇ ਖਿਲਾਫ ਮਤਾ ਪਾਸ ਕੀਤਾ ਗਾ। ਅਸੀਂ ਉਸ ਮਤੇ ਦਾ ਸਮਰਥਨ ਕਰਦੇ ਹਾਂ। ਅਸੀਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਵਧੀਆ ਗੱਲ ਕੀਤੀ ਆ, ਇਹੋ ਜਿਹੇ ਦੁੱਖ ਦੀ ਘੜੀ ਦੇ ਵਿੱਚ ਗਰੀਬਾਂ ਦੀ ਬਾਂਹ ਫੜੀ।
ਨਹੀਂ, ਸਪੈਸ਼ਲ ਸੈਸ਼ਨ ਲੈ ਕੇ ਆਈ ਹੈ ਜਿਸ ਤਰੀਕੇ ਦੇ ਨਾਲ ਸਰਕਾਰ, ਤੁਹਾਨੂੰ ਲੱਗਦਾ ਕਿ ਕੇਂਦਰ ਤੱਕ ਆਵਾਜ਼ ਪਹੁੰਚੇਗੀ? ਕਿਉਂਕਿ ਜਿੱਥੇ ਤੱਕ ਵਿਰੋਧੀ ਧਿਰਾਂ ਦੀ ਗੱਲ ਕੀਤੀ ਜਾਏ, ਪ੍ਰਗਟ ਸਿੰਘ ਖੜੇ ਜਿਹੜੇ ਬੋਲੇ ਵਿਧਾਨ ਸਭਾ ਦੇ ਹਾਊਸ ਤੇ, ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਸਿਰਫ ਇੱਥੇ ਗੱਲਾਂ ਬਾਤਾਂ ਕਰਕੇ ਡੰਗ ਨਹੀਂ ਟਪਾਇਆ ਜਾ ਸਕਦਾ, ਤੁਹਾਨੂੰ ਜ਼ਰੂਰ ਸਾਡੇ ਨਾਲ, ਅਸੀਂ ਵੀ ਤੁਰਨ ਨੂੰ ਤਿਆਰ ਹੈਗੇ, ਕੇਂਦਰ ਤੱਕ ਨਾਲ ਚੱਲੋ। ਤੁਹਾਨੂੰ ਲੱਗਦਾ ਕਿ ਸਰਕਾਰ ਉੱਥੇ ਤੱਕ ਤੁਹਾਡੇ ਨਾਲ ਉਤਰੇਗੀ ਜਾ ਕੇ?
ਜ਼ਰੂਰ, ਬਿਲਕੁਲ ਜੀ। ਇਹ ਸੰਘਰਸ਼ ਹੁਣ ਅੰਦਰ ਦਾ ਨਹੀਂ ਰਿਹਾ, ਸੜਕਾਂ ਤੇ ਨਿਕਲ ਆਏ ਨੇ ਲੋਕ ਆਪਣੇ ਹੱਕਾਂ ਦੇ ਲਈ। ਆਪਣੀਆਂ ਜਾਨਾਂ ਗਵਾਉਣੀਆਂ ਜਿਹੜੇ ਨੇ ਸਾਡੇ ਪੰਜਾਬੀ ਲੋਕ ਜਾਣਦੇ ਨੇ, ਪਹਿਲਾਂ ਤੋਂ ਹੀ ਕੁਰਬਾਨੀਆਂ ਦਿੰਦੇ ਆਏ ਨੇ। ਬੇਸ਼ੱਕ ਜਿੰਨੀਆਂ ਮਰਜ਼ੀ ਕੁਰਬਾਨੀਆਂ ਦੇਣੀਆਂ ਪੈਣ, ਪਰ ਇਹ ਅਸੀਂ ਕਾਨੂੰਨ ਆ ਜਿਹੜਾ ਲਾਗੂ ਨਹੀਂ ਹੋਣ ਨਹੀਂ ਹੋਣ ਦੇਵਾਂਗੇ, ਨਹੀਂ।
ਤੁਹਾਨੂੰ ਕੀ ਸਮਝ ਤੁਹਾਨੂੰ ਕੀ ਸਮਝ ਆਇਆ ਤੁਹਾਨੂੰ ਕੀ ਸਮਝ ਆਇਆ ਕਿ ਕਿਉਂ ਵਿਰੋਧ ਕਰ ਰਹੀ ਹੈ ਸਰਕਾਰ, ਕਿ ਕਿਉਂ ਐਡਾ ਵੱਡਾ ਮਤਲਬ ਕਿ ਸਪੈਸ਼ਲ ਸੈਸ਼ਨ ਬੁਲਾਉਣਾ ਪੈ ਗਿਆ? ਤੁਹਾਨੂੰ ਕੀ ਸਮਝ ਆਇਆ ਇਸ? ਮਤਲਬ ਕਿ ਕੀ ਹੋਇਆ ਕੀ ਹੈ?
ਤੇ ਸਾਨੂੰ ਸਮਝ ਆਇਆ ਕਿ ਜਿਹੜੀ ਸਰਕਾਰ ਆ, ਜਿਹੜਾ ਕਾਨੂੰਨ ਹੈ ਬੜਾ ਘਾਤਕ ਆ। ਸਰਕਾਰ ਨੂੰ ਪਤਾ ਹੈ ਵੀ ਜਿਹੜੀ ਮਜ਼ਦੂਰ ਦੇ ਹੱਥ 'ਚੋਂ ਰੋਟੀ ਚੱਕ ਲਈ ਮੋਦੀ ਨੇ, ਗਲਤ ਕੀਤਾ ਨਾ। ਹੋਰ ਤਾਂ ਕੋਈ ਉਹਨਾਂ ਨੂੰ ਰੁਜ਼ਗਾਰ ਹੈ ਹੀ ਨਹੀਂ। ਮਨਰੇਗਾ ਦੇ ਲ- ਜਿਹੜੇ ਲੱਖਾਂ ਮਜ਼ਦੂਰ ਨੇ, ਉਹਨਾਂ ਦਾ ਰੁਜ਼ਗਾਰ ਖੁੱਸ ਜੂ। ਜਿਹੜੇ ਮਨਰੇਗਾ ਮੁਲਾਜ਼ਮ ਨੇ ਹਜ਼ਾਰਾਂ ਦੀ ਗਿਣਤੀ 'ਚ, ਉਹ ਵੀ ਘਰਾਂ 'ਚ ਬੈਠ ਜਾਣਗੇ, ਕਿੰਨਾ ਨੁਕਸਾਨ ਹੋਊਗਾ। ਪਹਿਲਾਂ ਪਰ ਜਦੋਂ ਤੋਂ ਇਹ ਸਰਕਾਰ ਬਣੀ ਆ, ਕੋਈ ਨਾ ਕੋਈ ਨਵਾਂ ਸਟੰਟ ਖੇਡ ਜਾਂਦੀ ਆ। ਕਦੇ ਜੀਐਸਟੀ ਲਾਗੂ ਕਰਤਾ, ਕਦੇ ਨੋਟਬੰਦੀ ਕਰਤੀ, ਕਰੋਨਾ ਦੀ ਆੜ 'ਚ ਕਰੋੜਾਂ ਦਾ ਸਾਡੇ ਰੁਜ਼ਗਾਰ ਖੁੱਸ ਗਏ ਤੇ ਜਿਹੜੀ ਰਹਿੰਦੀ ਘਾਟ ਸੀ ਆ ਹੁਣ ਨਵਾਂ ਕਾਨੂੰਨ ਬਣਾ ਕੇ ਕੱਢਤੀ, ਪਰ ਅਸੀਂ ਇਹ ਲਾਗੂ ਨਹੀਂ ਹੋਣ ਦੇਣਾ।
ਜੀ ਜੀ
ਹਾਂਜੀ, ਵਿਧਾਨ ਸਭਾ ਦੇ ਵਿੱਚ ਬਾਹਰ ਆਉਣ ਤੋਂ ਪਿੱਛੋਂ ਅਸੀਂ ਆ ਗਏ ਐਮਐਲਏ ਹੋਸਟਲ। ਆਹ ਦੇਖੋ ਇਮਾਰਤ ਬਣੀ ਹੋਈ ਆ, ਕਿੰਨੀ ਸੋਹਣੀ, ਆ ਕੇ ਜੀ ਲੱਗਦਾ। ਸਾਰੇ ਹੁਣ ਬਸ ਥੋੜੀ ਦੇਰ ਨੂੰ ਅਸੀਂ ਖਾਣਾ ਖਾਣਾਗਾ, ਖਾਣਾ ਖਾਣ ਤੋਂ ਪਿੱਛੋਂ ਸਾਡੀ ਰਵਾਨਗੀ ਆ ਪਿੰਡ ਨੂੰ।